ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ।
ਕਿੰਨੀ ਸਜ਼ਾ ਸੁਣਾਈ ਗਈ ਹੈ?
4 ਸਾਲ ਦੀ ਸਜ਼ਾ। ਕਈਆਂ ਨੂੰ, ਮੇਰੇ ਵਕੀਲ ਸਾਹਿਬ ਤੋਂ ਤੁਸੀਂ ਪੁੱਛ ਲਿਓ, ਕਈਆਂ ਨੂੰ 2 ਸਾਲ ਦੀ, ਕਈਆਂ ਨੂੰ ਸਾਲ ਦੀ, ਕਈਆਂ ਨੂੰ, ਇਹਨਾਂ ਨੂੰ 4 ਸਾਲ ਦੀ, ਸੱਤ ਦੋਸ਼ੀਆਂ ਨੂੰ 4 ਸਾਲ ਦੀ ਸਜ਼ਾ।
ਜਿਹੜੀ ਇਹ ਸਜ਼ਾ ਸੁਣਾਈ ਗਈ ਆ, ਇਸ
ਕੋਰਟ ਦਾ ਧੰਨਵਾਦ ਕਰਦੇ ਜੀ?
ਮੈਂ ਬਹੁਤ ਬਹੁਤ ਕੋਟਨ ਕੋਟ ਧੰਨਵਾਦ ਕਰਦੀ ਹਾਂ ਆਪਣੇ Tarn Taran ਕੋਰਟ ਜੱਜ ਸਾਹਿਬ ਪ੍ਰੇਮ ਕੁਮਾਰ ਜੀ ਦਾ ਧੰਨਵਾਦ।
ਇੰਨਾ ਲੰਬਾ
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਨੂੰ ਆਪਣੀ ਲਾਈਫ 'ਚ ਕੀ ਕੀ ਜੋ ਜੋ ਮੈਂ ਵੇਖਿਆ ਹੈ। ਮੈਂ ਨਹੀਂ ਚਾਹੁੰਦੀ ਪੰਜਾਬ ਦੀ ਕੋਈ ਵੀ ਧੀ ਵੇਖੇ ਔਰ ਨਾ ਹੀ ਮੈਂ ਪਰਮੇਸ਼ਰ ਅਗਾੜੀ ਅਰਦਾਸ ਕਰਦੀ ਹਾਂ ਕਿ ਨਾ ਹੀ ਕਿਸੇ ਪੰਜਾਬ ਦੀ ਧੀ ਨਾਲ ਇੱਦਾਂ ਦਾ ਕੁਛ।
ਤੁਸੀਂ ਇਲੈਕਸ਼ਨ ਵੀ ਲੜ ਰਹੇ, ਪਤਾ ਲੱਗਾ ਜੀ, Tarn Taran ਦੇ ਵਿੱਚ।
ਬਿਲਕੁਲ ਜੀ, ਮੈਂ ਜਿਮਨੀ ਚੋਣ ਜਿਹੜੀ ਹੋ ਗਈ ਹੈ Tarn Taran ਹਲਕਾ ਦੇ ਵਿੱਚ, ਉਹ ਮੈਂ ਇਲੈਕਸ਼ਨ ਦੇ ਵਿੱਚ ਖੜੀ ਹੋਈ।
ਬਹੁਤ ਸਾਰੀਆਂ ਲੜਕੀਆਂ ਹੁੰਦੀਆਂ, ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਉਹ ਘਰ ਬਹਿ ਜਾਂਦੀਆਂ, ਉਹ ਲੜਾਈ ਨਹੀਂ ਲੜਦੀਆਂ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜੇ ਵੀ ਤੁਹਾਡੇ ਨਾਲ ਕੁਛ ਵਧੀਕੀ ਕੋਈ ਵੀ ਕਰਦਾ ਹੈ, ਭਾਵੇਂ ਕੋਈ ਧਨਾਢ ਹੈ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਵੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਜ਼ਰੂਰ ਚੁੱਕੋ, ਕਿਉਂਕਿ ਜੇਕਰ ਤੁਸੀਂ ਆਵਾਜ਼ ਨਹੀਂ ਚੁੱਕਦੇ ਜੀ, ਤੇ ਉਹਨਾਂ ਧੀਆਂ ਦੀ ਵੀ ਆਵਾਜ਼ ਦੱਬੀ ਜਾਂਦੀ ਹੈ ਜਿਹੜੀ ਆਵਾਜ਼ ਚੁੱਕਣਾ ਚਾਹੁੰਦੀਆਂ ਨੇ।
ਤੁਸੀਂ ਮੁੱਖ ਦੋਸ਼ੀ ਕਿਹਨੂੰ ਮੰਨਦੇ ਇਸ ਕੇਸ 'ਚ?
ਮੈਂ ਮੁੱਖ ਦੋਸ਼ੀ ਸਾਰਿਆਂ ਨੂੰ ਮੰਨਦੀ ਹਾਂ ਕਿ ਜਿਨ੍ਹਾਂ ਨੇ ਇਹ ਸਟਾਰਟ ਕੀਤਾ ਤੇ ਜਿਨ੍ਹਾਂ ਨੇ ਖਤਮ ਕਰਨ ਲੱਗਿਆਂ ਇਨਸਾਫ ਦੀ ਜਗ੍ਹਾ ਸਾਨੂੰ ਉਹ ਜਲੀਲਤਾ ਦਿੱਤੀ ਹੈ, ਸਾਰੇ ਦੋਸ਼ੀ ਨੇ। ਮੈਂ ਸਾਰਿਆਂ ਮੈਨੂੰ ਬਹੁਤ ਜ਼ਿਆਦਾ ਡਰਾਇਆ ਧਮਕਾਇਆ ਗਿਆ।
ਕੋਈ ਡਰਾਇਆ ਧਮਕਾਇਆ ਵੀ ਗਿਆ ਕੋਈ?
ਅੱਜ ਤੱਕ, ਮਤਲਬ ਅੱਜ ਦੇ ਦਿਨ ਤੱਕ ਮੈਨੂੰ ਡਰਾਇਆ ਧਮਕਾਇਆ ਗਿਆ, ਰਾਸਤੇ 'ਚ ਮੈਨੂੰ ਰੋਕਿਆ ਵੀ ਗਿਆ, ਪਰ ਤੇ ਅੱਜ ਵੀ ਜਾਂਦਾ।
ਕੀ ਲੱਗ
ਮੈਂ ਐਸਸੀ ਤੇ ਛੋਟੀ ਬਰਾਦਰੀ 'ਚ ਜਿਹੜਾ ਜਨਮ ਲਿਆ ਸੀ, ਮੈਨੂੰ ਉਹਦੀ ਇਹਨਾਂ ਨੇ ਸਜ਼ਾ ਜਿਹੜੀ ਦਿੱਤੀ।
ਹੁਣ ਜਿਹੜਾ ਅੱਜ ਕੋਰਟ ਦਾ ਫੈਸਲਾ ਆਇਆ ਵਾ, ਇਸ ਨੂੰ ਸਹੀ ਮੰਨਦੇ ਹੋ, ਸਜ਼ਾ ਸੁਣਾਈ ਗਈ ਆ?
ਬਿਲਕੁਲ ਸਹੀ, ਬਿਲਕੁਲ ਸਹੀ ਹੈ ਜੀ।
ਦੋਸ਼ੀ ਕਰਾਰ ਦਿੱਤਾ ਗਿਆ ਹੈ, ਕਿਉਂਕਿ ਹਰਵਿੰਦਰ ਸਿੰਘ ਸ਼ੋਸ਼ੀ ਅੱਜ ਤਿਹਾੜ ਜੇਲ੍ਹ ਤੋਂ ਨਹੀਂ ਆਏ ਆ। ਉਸ ਦੀ ਮੰਗਲਵਾਰ ਡੇਟ ਰੱਖੀ ਗਈ ਹੈ 16/9/2025। ਬਾਕੀਆਂ ਸਾਰਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜੋ ਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ, ਜਿਸ ਦੇ ਵਿੱਚ ਦਵਿੰਦਰ ਕੁਮਾਰ, ਸਾਰਸ ਸਿੰਘ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਉਹਨਾਂ ਨੂੰ section 3 clause 1 clause 10 SC ST Act and section 4 SC ST Act 323, 506, 148, 149 ਥੱਲੇ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ ਤੇ ਸਭ ਤੋਂ ਮੈਕਸਿਮਮ ਜਿਹੜੀ ਸਜ਼ਾ ਹੈ 4 ਸਾਲ ਤੇ 50,000 ਰੁਪਏ ਜੁਰਮਾਨਾ ਕਰ ਦਿੱਤਾ ਗਿਆ ਹੈ। ਜੇ ਇਨ ਡਿਫਾਲਟ ਜੁਰਮਾਨਾ ਕਰਦੇ ਹਨ ਤੇ 6 ਮਹੀਨੇ ਦੀ ਸਜ਼ਾ ਹੋਰ ਦਿੱਤੀ ਜਾਏਗੀ। ਸਰ, ਜਿਹੜੀ ਮੈਕਸਿਮਮ ਸਜ਼ਾ ਹੈ ਉਹੀ ਕੰਸੀਡਰ ਕੀਤੀ ਜਾਂਦੀ ਹੈ। ਬਾਕੀ ਧਾਰਾ, ਵੱਖ-ਵੱਖ ਧਾਰਾ ਤੇ ਵੱਖਰੀ ਵੱਖਰੀ ਸਜ਼ਾ ਦਿੱਤੀ ਗਈ ਹੈ, ਜਿਵੇਂ ਕਿ 354 ਦੇ ਵਿੱਚ 3 ਸਾਲ ਤੇ 20,000 ਰੁਪਏ ਜੁਰਮਾਨਾ, ਇਨ ਡਿਫਾਲਟ 3 ਮਹੀਨੇ ਸਜ਼ਾ, 323 ਚ 1 ਸਾਲ ਤੇ 1000 ਰੁਪਏ ਜੁਰਮਾਨਾ, ਜੇ ਇਨ ਡਿਫਾਲਟ 3 ਮਹੀਨੇ ਸਜ਼ਾ, 506 ਚ 1 ਸਾਲ ਤੇ 5000 ਰੁਪਏ ਜੁਰਮਾਨਾ, ਇਨ ਡਿਫਾਲਟ 1 ਮਹੀਨਾ ਸਜ਼ਾ ਤੇ ਐਸਸੀ ਐਸਟੀ 4 ਸਾਲ ਤੇ 50,000 ਰੁਪਏ ਜੁਰਮਾਨਾ, ਇਨ ਡਿਫਾਲਟ 6 ਮਹੀਨੇ ਸਜ਼ਾ।
ਕਿਉਂਕਿ ਇਹਨਾਂ ਲੋਕਾਂ ਦੇ ਕਾਰਨ, ਇਹੋ ਜਿਹੇ ਇਹੋ ਜਿਹੇ ਗੰਦੀ ਸੋਚ ਵਾਲੇ
ਹਾਂਜੀ। ਹਾਂਜੀ, 4 ਸਾਲ ਦੀ ਸਜ਼ਾ ਤੇ 50,000 ਰੁਪਏ ਜੁਰਮਾਨਾ।
ਰੇਪ ਹੋ ਰਹੇ ਨੇ।
ਜਿਹੜੀ ਐਸਸੀ ਐਕਟ ਥੱਲੇ ਦਿੱਤੀ ਆ ਔਰ ਤੇ 354 ਥੱਲੇ 3 ਸਾਲ।
323 ਥੱਲੇ 1 ਸਾਲ ਦਿੱਤੀ ਹੈ।
ਮਤਲਬ ਟੋਟਲ ਸਜ਼ਾ ਕਿੰਨੀ ਜਿਹੜੀ ਦਿੱਤੀ ਗਈ?
ਚਾਰ, ਵੱਧ ਤੋਂ ਵੱਧ ਚਾਰ ਮੈਕਸੀਮਮ ਨੂੰ ਗਿਣਿਆ ਜਾਣਾ ਵਾ, ਵੱਧ ਤੋਂ ਵੱਧ ਚਾਰ।
4 ਸਾਲ। ਤੇ ਬਾਕੀਆਂ ਨੂੰ ਜਿਹੜੇ ਨਾਲ ਸਾਥੀ ਤਿੰਨ ਸੱਤ ਸੱਤ ਜਣੇ ਹੋਰ ਸੀ?
ਬਾਕੀਆਂ ਨੂੰ ਵੀ ਸਜ਼ਾ ਹੋਈ ਆ, ਲੇਕਿਨ ਮੈਂ ਉਹ ਫੈਸਲਾ ਸੁਣ ਕੇ ਜਲਦੀ 'ਚ ਪਹਿਲਾਂ ਬਾਹਰ ਆ ਗਿਆ ਵਾਂ।
ਹਾਂਜੀ ਹਾਂਜੀ।
ਬਾਕੀਆਂ ਸਾਰਿਆਂ ਨੂੰ ਵੀ ਜਿਹੜੀ ਆ।
ਵਕੀਲ ਸਾਹਿਬ, ਫੈਸਲੇ ਕਾਫੀ ਦੇਰੀ ਲੱਗੀ, ਕਿਵੇਂ ਦੇਖਦੇ ਹੋ ਜੀ? ਜਿਹੜਾ ਸਵੇਰ ਤੋਂ ਲੈ ਕੇ ਜਿਹੜਾ ਹੁਣ ਤੱਕ ਦਾ ਕਾਫੀ ਸਮਾਂ ਲੱਗ ਗਿਆ ਸੀ, ਕੀ ਤੇ
ਦੇਖੋ, ਫੈਸਲੇ 'ਚ ਦੇਰੀ ਆਉਣਾ ਬੜਾ ਸੋਚ ਸਮਝ ਕੇ ਜੱਜ ਸਾਹਿਬ ਨੇ ਫੈਸਲਾ ਲਿਆ ਵਾ ਵੀ ਕੋਈ ਵੀ ਇਹਦੇ ਵਿੱਚ ਕੋਈ ਕੱਲ੍ਹ ਨੂੰ ਅਪੀਲ ਦੇ ਵਿੱਚ ਜਾਣਾ ਵਾ, ਸਾਰਾ ਕੁਛ ਸਾਰੇ ਪਹਿਲੂ ਵੇਖ ਕੇ ਫਿਰ ਹੀ ਫੈਸਲਾ ਆਉਂਦਾ। ਔਰ ਫਿਰ ਹਾਈਲਾਈਟ ਸੀਗਾ ਫੈਸਲਾ, ਨੈਸ਼ਨਲ ਮੀਡੀਆ ਨੇ ਕਵਰ ਕੀਤਾ ਸੀਗਾ। ਇਸ ਕਰਕੇ ਜਦੋਂ ਕੋਈ ਵੀ ਫੈਸਲਾ ਹਾਈਲਾਈਟ ਹੁੰਦਾ ਤਾਂ ਉਹਦੇ ਵਾਸਤੇ ਦੇਰੀ ਤਾਂ ਥੋੜ੍ਹੀ ਬਹੁਤੀ ਹੋ ਹੀ ਜਾਂਦੀ।
ਠੀਕ। ਤੇ ਵਕੀਲ ਸਾਹਿਬ, ਆਪਣੀ ਹੁਣ ਗਾਂਹ ਤੁਹਾਡੀ ਕੀ ਕਾਰਵਾਈ ਹੋਊਗੀ?
ਦੇਖੋ, ਇਹਦੀ ਤਾਂ ਹੁਣ ਅਪੀਲ ਹੀ ਜਾਣੀ ਆ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾਣੀ ਆ।